जम्मू कश्मीर के पहलगांव में हुए आतंकी हमले में मारे गए लोगों की याद में आम आदमी पार्टी द्वारा कैंडल मार्च निकाला गया, जिसमें पार्टी के उप प्रधान स्वर्ण सिंह सलारिया, जिलाध्यक्ष अमित सिंह मंटू, हल्का इंचार्ज विभूति शर्मा समेत बड़ी गिनती में कार्यकर्ता शामिल हुए।
ਸ਼੍ਰੀਨਗਰ ਦੇ ਵਿੱਚ ਹਮਲਾ ਹੋਇਆ, ਕੀ ਕਹਿਣਾ ਉਹਦੇ ਬਾਰੇ?
22 ਅਪ੍ਰੈਲ, ਪਹਿਲਗਾਮ, ਸ਼੍ਰੀਨਗਰ ਜਿਹੜਾ ਅਟੈਕ ਹੋਇਆ, ਇਹ ਅਟੈਕ ਹਿੰਦੁਸਤਾਨ ਦੇ ਹਿੰਦੂਆਂ ਤੇ ਹੋਇਆ। ਇਹਨੂੰ ਜਿੰਨਾ ਕੁ ਕੰਡੈਮ ਕੀਤਾ ਜਾਏ, ਜਿੰਨਾ ਕੁ ਇਹਦੀ ਨਿੰਦਿਆ ਕੀਤੀ ਜਾਏ, ਘੱਟ ਹੈਗੀ ਹੈ। ਲੇਕਿਨ ਇਹ ਅਟੈਕ ਪਹਿਲੇ ਵੀ ਹੋ ਰਹੇ ਸੀਗੇ ਹਿੰਦੂਆਂ ਤੇ, ਹੁਣ ਵੀ ਹੋ ਰਹੇ ਹੈ, ਆਉਣ ਵਾਲੇ ਟਾਈਮ ਤੇ ਵੀ ਹੋਣਗੇ। ਜਦੋਂ ਤੱਕ ਅਸੀਂ ਪਾਕਿਸਤਾਨ ਆਰਮੀ ਦਾ ਚੀਫ ਆਸਿਮ ਮੁਨੀਰ ਦਾ ਸਿਰ ਕੱਟ ਕੇ ਉਹਦੇ ਘਰ ਨਹੀਂ ਭੇਜਾਂਗੇ ਔਰ ਹਰ ਫੌਜੀ ਪਾਕਿਸਤਾਨ ਦਾ, ਹਰ ਪਿੰਡ 'ਚ ਕਮ ਸੇ ਕਮ ਹਰ ਫੌਜੀ ਪਾਕਿਸਤਾਨ ਦੀਆਂ ਲਾਸ਼ਾਂ 10-10 ਉਹਨਾਂ ਦੇ ਘਰ 'ਚ ਨਹੀਂ ਗਈਆਂ। 3.5-4 ਲੱਖ ਆਰਮੀ ਹੈ, ਕਮ ਸੇ ਕਮ 2 ਲੱਖ ਵੱਢ ਕੇ ਉਹਨਾਂ ਦੇ ਪਿੰਡਾਂ 'ਚ ਭੇਜੋ ਤਾਂ ਟੈਰਰਿਜ਼ਮ ਖਤਮ ਹੋਏਗਾ, ਇਹ ਅਟੈਕ ਖਤਮ ਹੋਣਗੇ। ਮੈਂ ਬੇਨਤੀ ਕਰਕੇ ਸਾਰੇ ਪਰਿਵਾਰਾਂ ਨੂੰ ਕਹਿ ਰਿਹਾ ਜਿਹੜੇ ਮੈਨੂੰ ਸੁਣ ਰਹੇ ਨੇ, ਜਦੋਂ ਅਟੈਕ ਹੋਇਆ, ਸਾਡੀ ਬੇਟੀ ਉਹ ਆਪਣੇ ਹਸਬੰਡ ਨਾਲ 15 ਦਿਨ ਪਹਿਲੇ ਵਿਆਹ ਕੀਤਾ। ਜਦੋਂ ਟੈਰਰਿਸਟ ਨੇ ਪੁੱਛਿਆ, "ਤੂੰ ਕੌਣ ਹੈ?" ਹਿੰਦੂ ਇੱਕ ਤਰਫ ਹੋ ਜਾਓ, ਮੁਸਲਮਾਨ ਇੱਕ ਤਰਫ ਹੋ ਜਾਓ। ਉਹ ਜਦੋਂ ਹਿੰਦੂ ਸੀਗਾ, ਉਹ ਲੜਕੀ ਦੇ ਸਾਹਮਣੇ ਗੋਲੀ ਮਾਰਤੀ। ਉਹਨੇ ਕਿਹਾ ਕਿ ਮੇਰੇ ਹਸਬੰਡ ਨੂੰ ਮਾਰਿਆ, ਮੈਨੂੰ ਵੀ ਮਾਰ ਦਿਓ। ਉਹਦਾ ਜਵਾਬ ਕੀ ਸੀਗਾ? ਜਾ ਕੇ ਮੋਦੀ ਜੀ ਨੂੰ ਕਹੋ ਕਿ ਅਸੀਂ ਮਾਰ ਦਿੱਤਾ ਹੈ। ਮੋਦੀ ਜੀ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜੋ ਤੁਸੀਂ ਹਿੰਦੁਸਤਾਨ ਨੂੰ ਦਿੱਤਾ ਹੈ, ਸਾਡਾ ਇੱਕ ਇੱਕ ਖੂਨ ਦਾ ਕਤਰਾ ਤੁਹਾਡੇ ਵਾਸਤੇ ਹਾਜ਼ਰ ਹੈ। ਲੇਕਿਨ ਅੱਜ ਤੁਸੀਂ ਇੱਕ ਪ੍ਰਾਈਮ ਮਿਨਿਸਟਰ ਮੁਲਕ ਦੇ, ਇੱਕ ਮੁਖੀਆ ਹੋ, ਇੱਕ ਪਿਤਾ ਸਮਾਨ ਹੋ। ਅਗਰ ਇੱਕ ਪਿਤਾ ਦੀ ਬੇਟੀ ਅੱਜ ਤੁਹਾਨੂੰ ਇਹ ਕਹਿ ਰਹੀ ਹੈ ਕਿ ਮੇਰੇ ਹਸਬੰਡ ਨੂੰ ਮਾਰ ਦਿੱਤਾ ਹੈ, ਔਰ ਜਿਹੜੇ ਟੈਰਰਿਸਟ ਨੇ ਉਹ ਕਹਿ ਰਹੇ ਨੇ ਕਿ ਮੋਦੀ ਜੀ ਨੂੰ ਕਹਿ ਦਿਓ, ਔਰ ਮੋਦੀ ਜੀ ਨੂੰ ਅੱਜ ਮੈਂ ਕਹਿ ਰਿਹਾ ਕਿ ਤੁਹਾਡੇ ਬੇਟੇ ਮਰ ਰਹੇ, ਤੁਹਾਡੀਆਂ ਬੇਟੀਆਂ ਮਰ ਰਹੀਆਂ, ਸਾਡੇ ਦਮਾਦ ਮਰ ਰਹੇ, ਸਾਡੇ ਪੁੱਤਰ ਮਰ ਰਹੇ। ਅੱਜ ਤੁਹਾਨੂੰ ਮੈਂ ਬੇਨਤੀ ਕਰਾਂਗਾ ਕਿ ਪਾਕਿਸਤਾਨ ਆਰਮੀ ਨੂੰ ਇਹ ਜਿਹੜਾ ਇੱਕ ਸਟ੍ਰਾਈਕ ਕਰਨਾ, ਇਹ ਕਰਨਾ, ਉਹ ਕਰਨਾ, ਇਹ ਕੋਈ ਸੋਲੂਸ਼ਨ ਨਹੀਂ ਹੈਗਾ। ਅਸੀਂ ਅੱਜ ਵੀ ਮਰ ਰਹੇ ਸੀਗੇ, ਕੱਲ੍ਹ ਵੀ ਮਰਾਂਗੇ, ਪਰਸੋਂ ਵੀ ਮਰਾਂਗੇ। ਇਹ ਮਰਨਾ ਜਦੋਂ ਬੰਦ ਹੋਏਗਾ, ਜਦੋਂ ਪਾਕਿਸਤਾਨ ਦੀ ਆਰਮੀ ਦਾ ਸੱਤਿਆਨਾਸ਼ ਹੋਏਗਾ। ਔਰ ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦਾ ਮੇਰੇ ਸਾਰੇ ਹਿੰਦੂ ਭਰਾ ਨੂੰ, ਅਸੀਂ schedule caste, schedule tribe, ST, SC ਬਾਅਦ ਚ ਹੈਗੇ ਹਾਂ, ਪਹਿਲੇ ਅਸੀਂ ਹਿੰਦੂ ਹੈ। ਔਰ ਹਿੰਦੂ ਸਾਰੇ ਮਿਲ ਕੇ ਨਾਲ ਚਲੋ। ਹਿੰਦੁਸਤਾਨ 'ਚ ਵੀ ਜਿਹੜੇ ਗੰਦੇ ਲੋਕ ਨੇ, ਉਹਨਾਂ ਨੂੰ ਵੀ ਸਾਫ਼ ਕਰਨ ਦੀ ਜ਼ਰੂਰਤ ਹੈਗੀ ਹੈ। ਇੱਕ ਤੇ ਕੁਛ ਇੱਕ ਸਾਡੀ ਪਾਰਟੀ ਹਿੰਦੁਸਤਾਨ ਦੀ ਜਿਹੜੀ ਨੰਬਰ 1 ਪਾਰਟੀ ਸੀਗੀ, ਉਹਨੇ ਬੇੜਾ ਕਰਤਾ ਹਿੰਦੁਸਤਾਨ ਦਾ। ਇਹ ਮੁਸਲਮਾਨਾਂ ਨੂੰ ਜ਼ਿਆਦਾ ਕ੍ਰੈਡਿਟ ਦਿੰਦੇ ਨੇ ਹਰ ਚੀਜ਼ ਵਾਸਤੇ। ਵਕਫ ਬੋਰਡ ਦਾ ਮੈਟਰ ਚੱਲਿਆ, ਸੋ ਤੁਸੀਂ ਇਹ ਦਾਨ ਅਸੀਂ ਵੀ ਕਰਦੇ ਹਾਂ। ਅਸੀਂ ਕਿਸੇ ਦੀ ਪ੍ਰਾਪਰਟੀ ਚੁੱਕ ਕੇ ਕਿਸੇ ਨੂੰ ਦੇ ਦਈਏ, ਕੋਈ ਦਾਨ ਹੈ? ਅੱਜ ਕਾਂਗਰਸ ਨੇ ਇਦਾਂ ਦੇ ਦਾਨ ਕੀਤੇ ਹੋਏ ਨੇ ਕਿ ਗਵਰਨਮੈਂਟ ਦੀ ਪ੍ਰਾਪਰਟੀ ਚੱਕ ਕੇ ਮੁਸਲਮਾਨਾਂ ਦੇ ਵਕਫ ਬੋਰਡ ਨੂੰ ਦੇ ਦਿੱਤੀ ਹੈ, ਦਾਨ ਕਰਤੀ ਹੈ ਲੱਖਾਂ ਏਕੜ। ਇਹ ਹੀ ਇੱਕ ਕਾਰਨ ਹੈ ਕਿ ਇਹ ਸਭ ਕੁਝ ਹੋ ਰਿਹਾ। ਮੈਂ ਬੇਨਤੀ ਕਰਾਂਗਾ ਪ੍ਰਧਾਨ ਮੰਤਰੀ ਜੀ ਨੂੰ ਕਿ ਹੁਣ ਸਾਨੂੰ ਬਚਾ ਲਓ, ਉਹ ਤੁਹਾਡੇ ਹੱਥ 'ਚ ਹੈ। ਜੋ ਡਿਸੀਜਨ ਤੁਸੀਂ ਲਓਗੇ, ਪੂਰਾ ਹਿੰਦੁਸਤਾਨ ਚੱਟਾਨ ਦੀ ਤਰ੍ਹਾਂ ਤੁਹਾਡੇ ਨਾਲ ਹੈ। ਲੇਕਿਨ ਇਸ ਵਾਰ ਇੱਕ ਦੋ ਸਟ੍ਰਾਈਕ ਨਹੀਂ ਹੋਏਗੀ। ਪਾਕਿਸਤਾਨ ਦੇ ਕਮ ਸੇ ਕਮ 50% ਆਰਮੀ ਨੂੰ ਕੱਟ ਕੇ ਉਹਨਾਂ ਦੇ ਪਿੰਡਾਂ 'ਚ ਲਾਸ਼ਾਂ ਜਾਣਗੀਆਂ। ਜ਼ਿੰਦਗੀ ਆਉਣ ਵਾਲੀ ਜਨਰੇਸ਼ਨ ਔਰ ਅੱਜ ਦੀ ਜਨਰੇਸ਼ਨ ਤੁਹਾਨੂੰ ਤੁਹਾਡੇ ਕਦਮਾਂ 'ਚ ਸਿਰ ਝੁਕਾ ਕੇ ਨਮਨ ਕਰੇਗੀ, ਕਰਦੀ ਰਹੇਗੀ। ਧੰਨਵਾਦ।